ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨੂੰ ਬੇਨਤੀ ਹੈ ਜੋ ਕਿ ਆਪ ਸਭ ਨੂੰ ਪਤਾ ਪਿੰਡ ਧਾੜੀਵਾਲ ਕਲੇਰੀ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ ਜੋ ਕੁ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ 3 ਮੁੰਡੇ ਵਿਆਹ ਕਰਵਾ ਰਹੇ ਹਨ ਸਮਾਪਾ ਹੈ ਕਿ ਅੱਜ ਸਮੂਹ ਪਿੰਡ ਧਾੜੀਵਾਲ ਕਲੇਰੀ ਦੀਆਂ ਸੰਗਤਾਂ ਤੇ ਮੋਦਬਾਰਾਂ ਅਤੇ ਪੰਚਾਇਤ ਦੇ ਪਿੰਡ ਵਿੱਚ ਹੀ ਹੋ ਰਹੇ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ ਪਿੰਡ ਦੇ ਵਿੱਚ ਹੋ ਰਹੇ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ ਉੱਥੇ ਦੋਹਾਂ ਧਿਰਾਂ ਦੇ ਵਿੱਚ ਘਾਰ ਦੁਸ਼ਮਣੀ ਪੈ ਰਹੀ ਹੈ ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਜੇਕਰ ਕਿਸੇ ਲੜ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜਿਗਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾਲ ਕੇ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੇ ਕੋਈ ਗਵਾਹੀ ਦੇਵੇਗਾ ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸਮਾਜਿਕ ਬਾਈਕਾਡ ਕਰੇਗਾ ਕੋਈ ਵੀ ਉਕਤ ਪਰਿਵਾਰਾਂ ਦੀ ਕੋਈ ਵੀ ਗਮੀ ਵਿੱਚ ਸਾਥ ਨਹੀਂ ਦੇਵੇਗਾ ਉਹਨਾਂ ਪਰਿਵਾਰ ਨਾਲ ਕੋਈ ਵੀ ਪਿੰਡ ਦੇ ਵਿੱਚ ਬੰਦਾ ਮੇਲ ਮਾਇਲ ਨਹੀਂ ਰੱਖੇਗਾ ਜੇਕਰ ਕੋਈ ਵੀ ਪਿੰਡ ਦਾ ਮੁਤਬਰ ਬੰਦਾ ਉਹ ਨਾਲ ਮੇਲ ਮਾਰ ਰੱਖਦਾ ਹੈ ਤਾਂ ਪਿੰਡ ਵਿੱਚ ਵਿਆਹ ਕਰਨ ਵਾਲੇ ਵਿਅਕਤੀ ਉਹਦੇ ਸਖਤ ਕਾਰਵਾਈ ਜਰੂਰ ਹੋਵੇਗੀ ਅਤੇ ਜਿਨ੍ਹਾਂ ਨੇ ਵਿਆਹ ਕਰਵਾਏ ਹਨ ਪਹਿਲਾਂ ਉਹ ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ ਤੇ ਉਸ ਤੋਂ ਬਾਅਦ ਜੇ ਕੋਈ ਵਿਆਹ ਕਰਵਾਉਂਦਾ ਹੈ ਤੇ ਉਹਦੇ ਮਾਤਾ ਪਿਤਾ ਨੂੰ ਪਰਿਵਾਰ ਦਾ ਵੀ ਬਾਈ ਕਾਰਡ ਪਿੰਡ ਵਿੱਚੋਂ ਕੱਢਿਆ ਜਾਵੇਗਾ ਜੀ ਇਹ ਸਮੂਹ ਪੁਰਵ ਪੰਚਾਇਤ ਵੱਲੋਂ ਨਗਰ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੋਈ ਬੋਲ ਐ ਕਿ ਅੱਜ ਮਗਾ ਬਸ ਹਾਂਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਲਾਲ ਸਿੰਘ ਪਿੰਡ ਧਾਰੀਵਾਲ ਕਲੇਰ ਮਹਾਂਪੁਰਖਾਂ ਘਰ ਦਾ ਸੇਵਕ ਆ ਸਾਥ ਸੰਗਤ ਦੀ ਸਾਰਨ ਬੇਨਤੀ ਆਪ ਸਾਨੂੰ ਪਤਾ ਸਰ ਬੇਨਤੀ ਹੈ ਕਿ ਸਾਡੇ ਨਗਰ ਦੇ ਵਿੱਚ ਸਾਡੇ ਹੀ ਪਿੰਡ ਦੀਆਂ ਧੀਆਂ ਪਿੰਡ ਦੇ ਮੁੰਡਾ ਨਾਲ ਵਿਆਹ ਕਰਵਾ ਰਹੀਆਂ ਹਨ ਜੋ ਕਿ ਬੜੀ ਸ਼ਰਮਨਾਕ ਜਿਹੜੀ ਗੱਲ ਹੈ ਆਉਣ ਵਾਲਾ ਸਮਾਂ ਪਹਿਲਾਂ ਇੱਕ ਹੋਇਆ ਦੋ ਹੋਇਆ ਤੇ ਇਹਨੂੰ ਏਦਾਂ ਕੰਮ ਵਾਧਾ ਜਾਂਦਾ ਵੇਖੋ ਵੇਖੀ ਉਹ ਬੁਹੇ ਦੇ ਅੱਗੇ ਨਿਕਲੇ ਬੁਹੇ ਅੱਗੇ ਸੋਰੇ ਤੇ ਬੁਹੇ ਅੱਗੇ ਪੇਕੇ ਇਹ ਕੰਮ ਸੋਭਾ ਨਹੀਂ ਦਿੰਦਾ ਇਹ ਕਰਕੇ ਸਾਡੇ ਨਗਰ ਦਾ ਬਹੁਤ ਮੰਦਾ ਹਾਲ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਕੰਮ ਗਾਹ ਕਰੇਗਾ ਜਿਨ੍ਹਾਂ ਨੇ ਵਿਆਹ ਕਰਵਾਏਗਾ ਉਹਨਾਂ ਨੂੰ ਬੇਨਤੀ ਹੈ ਕਿ ਪਿੰਡ ਵਿੱਚ ਨਹੀਂ ਰਹਿਣ ਦਿੱਤਾ ਜਾਵੇਗਾ ਤੇ ਜਿਹੜੇ ਹੁਣ ਗਾਹ ਕਰਵਾਏਗਾ ਉਹਦਾ ਮਾਪਿ ਉਹ ਨਹੀਂ ਪਿੰਡ ਵਿੱਚ ਰਹੇਗਾ ਜਿਨ੍ਹਾਂ ਨੇ ਹੁਣ ਵਿਆਹ ਕਰਾਏ ਹਨ ਤੇ ਮੈਂ ਇੱਕ ਹੋਰ ਅਪੀਲ ਕਰਨੀ ਚਾਹੁੰਦਾ ਨੌਜਵਾਨਾਂ ਨੂੰ ਧੀਆ ਭੈਣਾਂ ਨੂੰ ਨਗਰ ਦੀਆਂ ਨੂੰ ਜਿੰਨੀਆਂ ਵੀ ਆ ਪੰਜਾਬ ਦੀਆਂ ਕਿ ਆਪਣੇ ਪਿਤਾ ਦੀ ਪਾਗਲ ਵੇਖਿਆ ਕਰੋ ਆਪਣੇ ਪਿਓ ਦੀ ਪਾਗਲ ਵੇਖਿਆ ਕਰੋ ਪਰਿਵਾਰ ਦੀ ਜਿਹੜੀ ਇੱਜ਼ਤ ਹੁੰਦੀ ਏ ਕਿਉਂਕਿ ਧੀਆਂ ਜੰਮਣ ਤੋਂ ਕਿਉਂ ਲੋਕ ਡਰਦੇ ਹਨ ਇਸੇ ਕਰਕੇ ਡਰਦੇ ਹਨ ਕਿ ਸਾਡੀ ਪਾਗ ਨੂੰ ਪਾਗ ਨੂੰ ਦਾਗ ਲਾਵੇਗੀ ਇਹ ਕਰਕੇ ਮੈਂ ਤੇ ਭੈਣਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਨਾਲ ਵੇਖਿਆ ਕਰੋ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ ਤੁਹਾਡੇ ਮਾਪੇ ਹਨ ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ ਇਹ ਇੱਜ਼ਤ ਹੈ ਤੁਹਾਡੇ ਹਾਸਲ ਸਾਰੀਆਂ ਭੈਣਾਂ ਦੇ ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ ਕਿਉਂਕਿ ਇਹ ਕੰਮ ਬੜਾ ਵੱਧਾ ਜਾ ਰਿਹਾ ਹੈ ਇੱਕ ਕੰਮ ਹੈ ਨਸ਼ੇ ਦਾ ਜਿਹੜਾ ਸਾਡੇ ਪਿੰਡ 'ਚ ਨਸ਼ਾ ਵੀ ਬਹੁਤ ਵਿਕ ਰਿਹਾ ਹੈ ਤੇ ਇਹ ਵੀ ਬੇਨਤੀ ਹੈ ਭਾਈ ਨਸ਼ੇ ਨੂੰ ਵੱਟਵਾਂ ਠੱਲ ਪਾਈ ਜਾਏ ਜੋ ਪੰਜਾਬ ਸਰਕਾਰ ਹੈ ਨਾ ਇਹ ਕੈਂਦੀ ਦਾ ਬੜਾ ਕੁਝ ਪਰ ਕਾ ਪੰਜਾਬ ਸਰਕਾਰ ਨੂੰ ਵੀ ਬੇਨਤੀ ਹੈ ਭਾਈ ਸਦਕ ਜਿਹੜਾ ਕਦਮ ਲਿਆ ਜਾਵੇ ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ ਇਹ ਪੰਚਾਇਤ ਨੇ ਮਤਾ ਪਾਇਆ ਸਾਰੇ ਨਗਰ ਨੇ ਮਤਾ ਪਾਇਆ ਹੈ ਤੇ ਦੂਸਰਾ ਜਿਹੜਾ ਹੁਣ ਤੋਂ ਬਾਅਦ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ ਉਹਦਾ ਪਰਿਵਾਰ ਵੀ ਨਹੀਂ ਰਹੇ ਉਹ ਆਪ ਨੂੰ ਇੱਥੇ ਰਵੇਗਾ ਇਹ ਬੇਨਤੀ ਜੂਰ ਪ੍ਰਵਾਨ ਕਰਨਾ ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡੋ ਚ ਲਿਖ ਕੇ ਘਰ ਘਰ ਜਾ ਕੇ ਸੱਦਾ ਵੀ ਦਵਾਂਗੇ ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ ਆਪਣੇ ਧੀਆਂ ਆਪਣਾ ਤਿਆਰ ਰੱਖੋ ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ ਬੱਚਿਆਂ ਦੇ ਨਾਲ ਨਾਲ ਕੋਈ ਜਿਹੜਾ ਸਮਾਂ ਬਤਾਇਆ ਕੋ ਜਰੂਰ ਜਦੋਂ ਅਸੀਂ ਇੱਕ ਕਮਰੇ ਖੁੱਲੇ ਛੱਡ ਦਿੰਦੇ ਆ ਨਾ ਉਦੋਂ ਫਿਰ ਇਹ ਕੰਮ ਵਿਗੜਦਾ ਹੈ ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਈ ਆਪਣੇ ਬੱਚਿਆਂ ਦਾ ਕੁਝ ਸਮਾਂ ਰੱਖਿਆ ਕਰੋ ਪਿਓਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ ਜਾ ਕਰਕੇ ਆਪਣੀ ਤੀਨ ਫੜਾਇਆ ਕਰੋ ਕਿ ਪੋਤੇ ਤੇਰੇ ਕਰਕੇ ਹੀ ਇਹ ਤੂੰ ਹੀ ਤੇਰੇ ਕਰਕੇ ਲੱਗੇ ਬਨਣਾ ਮੈਂ ਤੇ ਇਹਦੀ ਰੰਗ ਜਿਹੜਾ ਤੂੰ ਹੀ ਇਹਦਾ ਗੋੜਾ ਰੱਖਣਾ ਕਿ ਵੇਖੀ ਕਿ ਤੇ ਰੰਗ ਨਾਲ ਉਤਰ ਨਹੀਂ ਇਹ ਬੇਨਤੀ ਜਰੂਰ ਆਪਣੇ ਜਿਹੜੇ ਪਿਓ ਹਨ ਆਪਣੇ ਧੀਆਂ ਨੂੰ ਬੱਚਿਆਂ ਨੂੰ ਜਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪਤਿਏ ਤੂੰ ਆ ਤੇ ਤੂੰ ਰੱਖਣੀ ਹੈ ਮੇਰੀ ਭੈਣਾ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ ਬੜੀ ਬਿਸ਼ਤੀ ਨਾ ਬੰਦਾ ਮਰਨ ਵਿੱਚ ਜੇ ਨਾ ਬੰਦਾ ਜੂਨ ਦੇ ਵਿੱਚ ਜੇ ਇਹ ਕਰਕੇ ਬੇਨਤੀ ਹੈ ਜੀ ਸਾਡਾ ਜੂਰਸ ਪੰਚਾਇਤ ਨੂੰ ਬੇਨਤੀ ਹੈ ਕਿ ਸਾਥ ਦਿੱਤਾ ਜਾਵੇ ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ ਕੋਈ ਗੁੱਸਾ ਨਾ ਕਰਿਓ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ ਚਾਹ ਕੰਮ ਹੋ ਰਹੇ ਹਨ ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ ਇਹ ਸਾਡੇ ਸਾਡੇ ਨਗਰ ਨੇ ਨੌਜੋ ਬੇਨਤੀ ਹੈ ਕਿ ਇੱਜ਼ਤ ਦੀ ਜਿਹੜੀ ਨਗਰ ਦੀ ਇੱਜ਼ਤ ਹੈ ਨਾ ਇਹ ਤੁਹਾਡੇ ਹੱਥ ਵਸ ਹੈ ਇਹ ਤੁਸੀਂ ਬਚਾਉਣੀ ਹੈ ਤੁਸੀਂ ਬਣਾਉਣੀ ਹੈ ਇਹ ਸਾਰੇ ਆਪਾਂ ਰਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ